ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ! ਮੁਰਦਾਬਾਦ!
ਇਹ ਹੈ ਜੀ ਮਿਸਿੰਗ ਲਿੰਕ ਟੂ ਦੱਖਣੀ ਬਾਈਪਾਸ, ਜਿਹੜਾ ਫਿਰੋਜ਼ਪੁਰ ਰੋਡ ਤੋਂ ਲਾਹੌਰੇ ਦੇ ਪੁਲ ਤੱਕ ਜਾਂਦਾ ਆ। ਇਹ ਏਰੀਆ ਦੋ ਸੌ ਫੁੱਟ ਦੇ ਬਾਈਪਾਸ ਦਾ ਆ। ਇਹ ਜਿਹੜਾ ਕਿ ਸਨ ਦੋ ਹਜ਼ਾਰ ਨੌਂ ਦੇ ਵਿੱਚ ਨੋਟੀਫਿਕੇਸ਼ਨ ਹੋਈ ਸੀ ਔਰ ਉਸ ਵੇਲੇ ਤੋਂ ਬਣਦਾ ਬਣਦਾ ਪੰਜਾਹ ਪਰਸੈਂਟ ਬਣ ਗਿਆ, ਪੰਜਾਹ ਪਰਸੈਂਟ ਆ ਜਿਹੜਾ ਉਹ ਪੈਂਡਿੰਗ ਪਿਆ ਹੈ। ਸੋ ਇਹ ਜਗ- ਜਿਹੜੀ ਜਗ੍ਹਾ ਜਿੱਥੇ ਆਪਾਂ ਖੜੇ ਆ, ਇਹ ਸਾਰੀ ਗਲਾਡਾ ਦੁਆਰਾ ਐਕਵਾਇਰ ਹੋ ਚੁੱਕੀ ਹੈ। ਐਕਵਾਇਰ ਹੋਣ ਤੋਂ ਬਾਅਦ ਇਹ ਜਗ੍ਹਾ ਜਿਹੜੀ ਲਵਾਰਸ ਹੋ ਚੁੱਕੀ ਹੈ। ਲਵਾਰਸ ਇਸ ਤਰ੍ਹਾਂ, ਨਾ ਤਾਂ ਸਰਕਾਰ ਨੇ, ਗਲਾਡਾ ਨੇ ਇਹਦੇ ਤੇ ਕੋਈ ਕਾਰਵਾਈ ਕਰਕੇ ਇਹਨੂੰ ਕਬਜ਼ੇ 'ਚ ਲਿਆ। ਉਹਦਾ ਕਾਰਨ ਇਹ ਬਣਿਆ ਵੀ ਆ ਤੁਸੀਂ ਦੇਖ ਸਕਦੇ ਹੋ ਜਿੱਦਾਂ ਪਿੱਛੇ ਆ ਮਿੱ ਆ ਲੋਕਾਂ ਨੇ ਟੋਏ ਪੁੱਟ ਕੇ ਗੰਦ ਸੁੱਟਿਆ ਹੋਇਆ।
ਮਿੱਟੀ ਚੱਕ ਕੇ ਘਰਾਂ ਨੂੰ ਲੈ ਗਏ।
ਜੇ ਆਪਾਂ ਪਰੇ ਨੂੰ ਨਿਗਾਹ ਮਾਰੀਏ ਤਾਂ ਗੰਦ ਦੇ ਢੇਰ ਲੱਗੇ ਹੋਏ ਆ। ਸੋ ਇਹ ਜਿਹੜੇ ਹਾਲਾਤ ਬਣੇ ਆ, ਇਹ ਮਹਿਕਮੇ ਦੀ ਬੜੀ ਵੱਡੀ ਅਣਗਹਿਲੀ ਹੈ। ਸੋ ਅਸੀਂ ਇਹੀ ਚੀਜ਼ ਹੈ ਜਿਹੜੀ ਉਹ ਮੀਡੀਆ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਬਈ ਆਹ ਦੇਖੋ, ਆਪਣੇ ਨਾਲ ਰਿਹਾਇਸ਼ੀ ਮਕਾਨ ਨੇ, ਆਬਾਦੀ ਹੈ ਔਰ ਇਸ ਆਬਾਦੀ ਨੂੰ ਜਿਹੜੀ ਇਸ ਜੰਗਲ ਦੀ ਹੈ ਪਰੇਸ਼ਾਨੀ ਹੈ ਬਹੁਤ ਵੱਡੀ, ਕਿਉਂਕਿ ਇੱਕ ਤਾਂ ਗੰਦਗੀ ਬਹੁਤ ਹੈ, ਮੁਸ਼ਕ ਮਾਰਦਾ। ਨੰਬਰ ਦੋ, ਆਹ ਹੁਣ ਤਾਂ ਗਰਮੀ ਕਰਕੇ ਨਾ ਦਰਖਤ ਪੇੜ ਪੌਦੇ ਜੇ ਸੁੱਕ ਗਏ। ਸੋ ਜਦੋਂ ਇਹ ਪੇੜ ਪੌਦੇ ਮੌਸਮ ਦੇ ਵਿੱਚ ਹਰਿਆਵਲ ਚ ਹੁੰਦੇ ਨੇ ਤਾਂ ਇੱਕ ਜੰਗਲ ਨੂੰ ਇੱਥੇ ਸ਼ੇਪ ਬਣੀ ਹੁੰਦੀ ਹੈ ਔਰ ਉਹ ਸਾਹਮਣੇ ਦਰਖਤ ਨੇ, ਉਹਨਾਂ ਦੀ ਛਾਵੇਂ ਆ ਕੇ ਬੰਦੇ, ਨਸ਼ੇੜੀ ਲੋਕ ਵੀ ਬੈਠਦੇ ਨੇ। ਸੋ ਇਹ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਇਹ ਮੁਹੱਲਾ ਨਿਵਾਸੀਆਂ ਨੂੰ ਪੇਸ਼ ਆਉਂਦੀਆਂ ਨੇ। ਸੋ ਅਸੀਂ ਸਰਕਾਰ ਦੇ ਔਰ ਗਲਾਡਾ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਇਹ ਲਵਾਰਸ ਜਗ੍ਹਾ ਆ, ਇਹਦੇ ਤੇ ਜਿਹੜਾ ਦੋ ਹਜ਼ਾਰ ਨੌਂ ਦੇ ਉੱਤੋਂ ਬਾਈਪਾਸ ਦਾ ਪ੍ਰੋਜੈਕਟ ਹੈ, ਉਹ ਲੱਗਦਾ ਸਰਕਾਰ ਉਸ ਪ੍ਰੋਜੈਕਟ ਨੂੰ ਭੁੱਲ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਪ੍ਰੋਜੈਕਟ ਹੈ ਜਿਹੜਾ ਇਹਨੂੰ ਕੰਪਲੀਟ ਕੀਤਾ ਜਾਵੇ। ਸੋ ਤੁਹਾਨੂੰ ਦੁਬਾਰਾ ਅੱਗੇ ਵੀ ਦਿਖਾਊਂਗਾ, ਬਜਰੀ ਦੇ ਢੇਰ ਲੱਗੇ ਹੋਏ ਨੇ, ਸਰਕਾਰੀ ਪੈਸਾ ਵੀ ਬਰਬਾਦ ਹੋਇਆ ਔਰ ਜਗ੍ਹਾ ਵੀ ਕਿਸੇ ਅਰਥ ਨਹੀਂ ਆ ਰਹੀ ਔਰ ਉਸ ਤੋਂ ਇਲਾਵਾ ਜਿਹੜੀਆਂ ਪਰੇਸ਼ਾਨੀਆਂ ਹੋ ਰਹੀਆਂ ਨੇ ਮੁਹੱਲੇ ਵਾਲਿਆਂ ਨੂੰ, ਉਹ ਅਲੱਗ ਨੇ। ਸੋ ਬੜੀ ਵਾਰ ਮਹਿਕਮੇ ਦੇ ਅਫਸਰਾਂ ਨਾਲ ਗੱਲ ਹੋਈ, ਬੜੇ ਰਿਮਾਈਂਡਰ ਦਿੱਤੇ ਦੋ ਹਜ਼ਾਰ ਨੌਂ ਚ, ਦੋ ਹਜ਼ਾਰ ਗਿਆਰਾਂ ਚ, ਦੋ ਹਜ਼ਾਰ ਤੇਰਾਂ ਚ, ਦੋ ਹਜ਼ਾਰ ਸੋਲਾਂ ਚ, ਸਤਾਰਾਂ ਚ, ਵੀਹ ਚ, ਇੱਕੀ ਚ, ਤੇਈ ਚ। ਸੋ ਪਰ ਜਿਹੜੀ ਮਹਿਕਮੇ ਦੇ ਕੰਨਾਂ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਸੋ ਇਸ ਕਰਕੇ ਸਾਨੂੰ ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ ਅੱਜ, ਤਾਂ ਕਿ ਇਹ ਜਿਹੜੀ ਉੱਚ ਅਫ- ਅਫਸਰਾਂ ਤੱਕ ਜਿਹੜੀ ਇਹ ਗੱਲ ਪਹੁੰਚੇ। ਔਰ ਬੜੀ ਵੱਡੀ ਇੱਕ ਗੱਲ ਇਹਦੇ 'ਚ ਇਹ ਹੈ ਵੀ ਆਹ ਦੇਖੋ, ਪਰ ਇਹ ਜਗ੍ਹਾ ਖਾਲੀ ਆ ਬਾਈਪਾਸ ਦੀ ਔਰ ਉਹਦੇ ਵਿੱਚ ਇਹ ਖੇਤ ਬਣੇ ਹੋਏ ਆ ਔਰ ਉਸ ਤੋਂ ਅੱਗੇ ਫਿਰ ਜਗ੍ਹਾ ਖਾਲੀ ਆ। ਇਸ ਤੋਂ ਅੱਗੇ ਥੋੜਾ ਜਿਹਾ ਬਾਈਪਾਸ ਫਿਰ ਬਣਿਆ ਹੋਇਆ। ਸੋ ਇਹ ਪਤਾ ਨਹੀਂ ਕੀ ਹੋ ਰਿਹਾ, ਮਹਿਕਮਾ ਕੀ ਕਰ ਰਿਹਾ, ਅਫਸਰ ਕੀ ਕਰਦੇ ਪਏ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਮਹਿਕਮੇ ਦੇ ਧਿਆਨ 'ਚ ਲਿਆਉਣੀਆਂ ਚਾਹੁੰਦੇ ਆ ਸੋਸ਼ਲ ਮੀਡੀਆ ਦੇ ਜ਼ਰੀਏ। ਸੋ ਬਾਕੀ ਹਾਲਾਤ ਆ ਤੁਸੀਂ ਆਪ ਦੇਖ ਰਹੇ ਹੋ ਵੀ ਇੱਥੇ ਬਣਿਆ ਕੀ ਹੋਇਆ ਆ। ਪਿਛਲੇ ਦੋ ਕੁ ਮਹੀਨੇ ਪਹਿਲਾਂ ਤਾਂ ਪੋਜੀਸ਼ਨ ਇਹ ਬਣ ਗਈ ਸੀ ਵੀ ਲੋਕ ਮਰੇ ਹੋਏ ਡੰਗਰ ਵੀ ਇੱਥੇ ਸਿੱਟਣ ਲੱਗ ਗਏ ਸੀ, ਪਰ ਅਫਸਰਾਂ ਨਾਲ ਜਦੋਂ ਰਾਬਤਾ ਕੀਤਾ ਉਹ ਕਹਿੰਦੇ ਜੀ ਸਾਡੀ ਤਿਆਰੀ ਹੈ, ਬਾਈਪਾਸ ਵਿਦਇਨ ਛੇ ਮੰਥ ਬਣ ਜਾਊਗਾ। ਪਰ ਉਸ ਗੱਲ ਨੂੰ ਵੀ ਸਾਲ ਹੋ ਗਿਆ, ਹਜੇ ਤੱਕ ਕੋਈ ਕਾਰਵਾਈ ਹੋਈ ਨਹੀਂ ਹੈਗੀ।
ਉਹ ਮੈਂ ਹਾਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJAB ਖ਼ਬਰ ਚੌਵੀ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਕਿ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਨਤਾ ਦੀ ਇੱਕ ਸਮੱਸਿਆ ਜੋ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਸੋ ਗਿੱਲ ਪਿੰਡ ਦੇ ਵਿੱਚ ਪੈਂਦੇ ਇਲਾਕੇ ਜਿਸ ਦੇ ਨਿਵਾਸੀਆਂ ਨੂੰ ਇਸ ਬਹੁਤ ਹੀ ਸਮੱਸਿਆ ਦਾ ਜੋ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਦੁਆਰਾ ਪ੍ਰਸਤਾਵਿਤ ਜੋ ਦੱਖਣੀ ਬਾਈਪਾਸ ਜੋ ਫਿਰੋਜ਼ਪੁਰ ਰੋਡ ਦੇ ਗ੍ਰੈਂਡ ਬਾਗ ਤੋਂ ਲੈ ਕੇ ਲੋਹਾਰਾ ਪੁਲ ਤੱਕ ਜਾਂਦਾ ਹੈ, ਜੋ ਕਿ ਮਲੇਰਕੋਟਲਾ ਹਾਈਵੇ ਜੋ ਜੀਟੀ ਰੋਡ ਹੈ ਉੱਥੇ ਤੱਕ ਬਣਿਆ ਹੋਇਆ ਹੈ, ਉਸ ਤੋਂ ਅੱਗੇ ਦਾ ਜੋ ਪਾਰਟ ਹੈ ਜੋ ਗਿੱਲ ਪਿੰਡ ਦੇ ਵਿੱਚ ਦੀ ਰਸਤਾ ਜਾਂਦਾ ਹੈ, ਉਹ ਕਿਸੇ ਨਾ ਕਿਸੇ ਮੁੱਦੇ ਦੇ ਕਾਰਨ ਉਹ ਪ੍ਰੋਜੈਕਟ ਦਾ ਹਿੱਸਾ ਜੋ ਰੁਕਿਆ ਹੋਇਆ ਹੈ, ਜਿਸ ਕਰਕੇ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਤੁਹਾਨੂੰ ਅਸੀਂ ਗੱਲਬਾਤ ਕਰਾਉਂਦੇ ਹਾਂ ਪਿੰਡ ਦੇ ਮੋਹਤਬਰ ਬੰਦਿਆਂ ਦੇ ਨਾਲ ਕਿ ਉਹਨਾਂ ਨੂੰ ਇੱਥੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਤੁਹਾਡਾ ਗੱਲ ਕਰਾਉਂਦੇ ਹਾਂ ਅਸੀਂ ਸਾਬਕਾ ਸਰਪੰਚ ਜੁਝਾਰ ਸਿੰਘ ਜੀ ਨਾਲ। ਜੁਝਾਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੁਝਾਰ ਸਿੰਘ ਜੀ, ਜੋ ਦੱਖਣੀ ਬਾਈਪਾਸ ਦੀ ਤੁਸੀਂ ਗੱਲ ਕਰ ਰਹੇ ਹੋ, ਕਿਹੜੀਆਂ ਕਾਰਨਾਂ ਦੇ ਕਰਕੇ ਤੁਹਾਨੂੰ ਇਸ ਚੀਜ਼ ਦਾ ਸਮੱਸਿਆ ਕਰ- ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਦੋਂ ਤੋਂ ਇਸ ਚੀਜ਼ ਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਜਿਹੜੀ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਮਿਸਿੰਗ ਲਿੰਕ ਟੂ ਦੱਖਣੀ ਬਾਈਪਾਸ ਫਿਰੋਜ਼ਪੁਰ ਰੋਡ ਟੂ ਲੋਹਾਰਾ ਪੁਲ ਤੱਕ, ਜਿਹੜਾ ਇਹ ਦੋ ਹਜ਼ਾਰ ਅੱਠ ਤੋਂ ਨੋਟੀਫਿਕੇਸ਼ਨ ਹੋਈ ਹੋਈ ਹੈ ਪ੍ਰੋਜੈਕਟ ਦੀ ਔਰ ਇਹ ਸੱਤਰ ਪਰਸੈਂਟ ਦਾ ਰੇਲਵੇ ਲਾਈਨ ਤੋਂ, ਧੂਰੀ ਰੇਲਵੇ ਲਾਈਨ ਤੋਂ ਪਿੱਛੇ ਪਿੱਛੇ ਬਣ ਚੁੱਕਿਆ। ਪਰ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ, ਇਹ ਗਿੱਲ ਪਿੰਡ ਦੀ ਜਿਹੜੀ ਪ੍ਰਾਪਰਟੀ ਆ, ਗਿੱਲ ਪਿੰਡ ਦੀ ਹਦੂਦ ਦੇ ਅੰਦਰ ਮਲੇਰਕੋਟਲਾ ਰੋਡ ਜੀਟੀ ਰੋਡ ਤੋਂ ਲੋਹਾਰੇ ਦੇ ਪੁਲ ਤੱਕ ਉਸ ਏਰੀਏ ਦੇ ਵਿੱਚ ਆਪਾਂ ਖੜੇ ਆ। ਇਹ ਜਗ੍ਹਾ ਐਕਚੁਅਲੀ ਗਲਾਡਾ ਦੁਆਰਾ ਐਕਵਾਇਰ ਹੋ ਚੁੱਕੀ ਆ। ਜਿਹੜੀ ਜਗ੍ਹਾ ਦੇ ਮਾਲਕ ਨੇ ਉਹ ਪੈਸੇ ਲੈ ਚੁੱਕੇ ਆ ਤਕਰੀਬਨ ਚਾਰ ਪੰਜ ਸਾਲ ਤੋਂ, ਔਰ ਚਾਰ ਪੰਜ ਸਾਲ ਤੋਂ ਇਹ ਸਾਰੀ ਜਗ੍ਹਾ ਜਿਹੜੀ ਲਵਾਰਸ ਪਈ ਹੈ ਔਰ ਨਾ ਮਹਿਕਮੇ ਦਾ ਇੱਧਰ ਕੋਈ ਧਿਆਨ ਹੈ, ਨਾ ਸਰਕਾਰ ਹੈ ਜਿਹੜੀ ਮਹਿਕਮੇ ਨੂੰ ਪੁੱਛਦੀ ਹੈ। ਕਿਉਂਕਿ ਮੈਂ ਤੁਹਾਨੂੰ ਦਿਖਾਵਾਂ, ਆਹ ਪਰਲੇ ਪਾਸੇ ਥੋੜਾ ਜਿਹਾ ਬਾਈਪਾਸ ਬਣਿਆ ਹੋਇਆ ਆ। ਜਿੱਥੇ ਅਸੀਂ ਖੜੇ ਆ ਤੁਸੀਂ ਦੇਖ ਸਕਦੇ ਹੋ ਕੂੜੇ ਦੇ ਢੇਰ ਲੱਗੇ ਆ, ਮਿੱਟੀ ਦੇ ਜਿਹੜੇ ਸਲੰਮ ਬਣੇ ਆ, ਪਹਾੜੀਆਂ ਬਣੀਆਂ ਹੋਈਆਂ, ਇੱਧਰ ਬਜਰੀ ਪਈ ਆ। ਸੋ ਇੰਨੀ ਮਾੜੀ ਹਾਲਤ ਹੈ ਇੱਥੇ, ਜੇ ਆਪਾਂ ਹਿਸਾਬ ਲਾਈਏ ਤਾਂ ਰਾਤ ਨੂੰ ਨਸ਼ੇੜੀ ਲੋਕ ਵੀ ਆ ਕੇ ਬੈਠਦੇ ਨੇ, ਜੋ ਗੰਦ ਮੰਦ ਇੱਥੇ ਲੋਕ ਬਾਹਰਲੇ ਲੋਕ ਆ ਕੇ ਕੂੜਾ ਕਰਕਟ ਸਿੱਟਦੇ ਨੇ, ਜਿਹਦੇ ਨਾਲ ਮੁਸ਼ਕ ਫੈਲਦਾ ਆ, ਚੋਰੀ ਚਕਾਰੀ ਦਾ ਡਰ ਹੈ। ਸੋ ਨਾਲ ਮੁਹੱਲਾ ਵੱਸਦਾ ਆ, ਮੁਹੱਲਾ ਨਿਵਾਸੀ ਆ ਜਿਹੜੇ ਇਸ ਜਗ੍ਹਾ ਤੋਂ, ਇਸ ਪ੍ਰੋਬਲਮ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਕੀ ਇਲਾਕਾ ਨਿਵਾਸੀਆਂ ਵੱਲੋਂ ਗਲਾਡਾ ਦੇ ਅਧਿਕਾਰੀਆਂ ਨਾਲ ਅਪਰੋਚ ਕੀਤੀ ਗਈ ਹੈ?
ਅਸੀਂ ਦੋ ਹਜ਼ਾਰ ਅੱਠ ਤੋਂ ਹੀ ਇਸ ਪ੍ਰੋਜੈਕਟ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਪਹਿਲਾਂ ਇਹ ਜਿਹੜੇ ਮਕਾਨ ਹੈ ਅਠਾਰਾਂ ਵੀਹ, ਇਹ ਬਾਈਪਾਸ ਦੇ ਵਿੱਚ ਆਉਂਦੇ ਸੀ। ਉਹਦੇ ਲਈ ਅਸੀਂ ਡੇਢ ਸਾਲ ਆ ਜਿਹੜਾ ਕੋਰਟ ਚੋਂ ਕੇਸ ਲੜਿਆ ਹਿਊਮਨ ਰਾਈਟਸ ਦੇ ਵਿੱਚੋਂ, ਔਰ ਉਸ ਤੋਂ ਮਕਾਨਾਂ ਨੂੰ ਬਚਾ ਕੇ ਜਦੋਂ ਖਾਲੀ ਜ਼ਮੀਨ ਦੇ ਵਿੱਚ ਦੀ ਬਾਈਪਾਸ ਕਢਾਇਆ, ਸੋ ਉਸ ਤੋਂ ਬਾਅਦ ਵੀ ਅਸੀਂ ਇਹਨਾਂ ਨੂੰ ਬਾਰ-ਬਾਰ ਰਿਮਾਈਂਡਰ ਦਿੰਦੇ ਰਹੇ ਹਾਂ। ਦੋ ਹਜ਼ਾਰ ਨੌਂ ਦੇ ਵਿੱਚ, ਦਸ ਦੇ ਵਿੱਚ, ਗਿਆਰਾਂ ਦੇ ਵਿੱਚ, ਤੇਰਾਂ ਦੇ ਵਿੱਚ, ਸੋਲਾਂ ਦੇ ਵਿੱਚ, ਆ ਮੇਰੇ ਕੋਲ ਸਾਰਾ ਰਿਕਾਰਡ ਹੈਗਾ। ਸੋਲਾਂ ਤੋਂ ਬਾਅਦ ਅਠਾਰਾਂ ਦੇ ਵਿੱਚ, ਅਠਾਰਾਂ ਤੋਂ ਉੱਨੀ, ਵੀਹ ਔਰ ਲੇਟੈਸਟ ਆ ਤੇਈ ਦੇ ਵਿੱਚ ਵੀ ਅਸੀਂ ਜਿਹੜਾ ਗਲਾਡਾ ਨੂੰ ਅਪਰੋਚ ਕੀਤੀ ਆ। ਪਰ ਇਸ ਗਲਾਡਾ ਮਹਿਕਮੇ ਦਾ ਇਹ ਹਾਲ ਹੈ ਜੀ, ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਕੋਈ ਅਫਸਰ ਸੁਣ ਕੇ ਰਾਜੀ ਨਹੀਂ, ਆਉਂਦੇ ਨੇ, ਗੇੜਾ ਮਾਰ ਕੇ ਚਲੇ ਜਾਂਦੇ ਨੇ। ਸੋ ਲਾਸਟ ਮੀਟਿੰਗ ਦੇ ਵਿੱਚ ਮੈਂ ਇਹ ਵੀ ਕਿਹਾ ਸੀ ਵੀ ਜਿਹੜਾ ਆਹ ਗੰਦਗੀ ਆ, ਕੂੜੇ ਦੇ ਢੇਰ ਆ, ਇਹਨਾਂ ਨੂੰ ਅਗਰ ਆਪਾਂ ਜੇਸੀਬੀ ਲਾ ਕੇ ਪਲੇਨ ਕਰ ਦਈਏ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਾ ਹੋਵੇ ਔਰ ਇਹ ਜਿਹੜੇ ਗੰਦਗੀ ਦੇ ਢੇਰ ਚੱਕੇ ਜਾਣ, ਸਾਫ਼ ਸੁਥਰਾ ਹੋ ਜਾਵੇ, ਤਾਂ ਉਹਦੇ ਵਿੱਚ ਵੀ ਸਾਨੂੰ ਅਫਸਰਾਂ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਜੇਸੀਬੀ ਫਿਰਾ ਕੇ ਇਹਨੂੰ ਸਾਫ਼ ਕਰਾ ਦਾਂਗੇ, ਪਰ ਉਸ ਗੱਲ ਨੂੰ ਵੀ ਅੱਜ ਛੇ ਮਹੀਨੇ ਤੋਂ ਉੱਪਰ ਹੋ ਚੁੱਕੇ ਨੇ। ਗਲਾਡਾ ਦੁਆਰਾ ਕਾਰਵਾਈ ਹੈ ਜਿਹੜੀ ਨਿਲ ਕੀਤੀ ਗਈ।
ਹੁਣ ਸਾਡੇ ਨਾਲ ਸਰਪੰਚ, ਜੋ ਇਸ ਇਲਾਕੇ ਦੇ ਸਰਪੰਚ ਨੇ ਮੋਨਿਕਾ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਸਮੱਸਿਆ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਜੋ ਇਹ ਮੁੱਦਾ ਕਾਫੀ ਸਾਲਾਂ ਤੋਂ ਲਟਕਿਆ ਹੋਇਆ ਹੈ, ਜਿਸ ਨਾਲ ਲੋਕਾਂ ਨੂੰ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤਾਂ ਪ੍ਰਸ਼ਾਸਨ ਨੂੰ ਜੀ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ ਜਲਦ ਤੋਂ ਜਲਦ, ਨਹੀਂ ਤਾਂ ਅਸੀਂ ਸਾਰੇ ਸਾਰੇ ਮੈਂਬਰ ਨਿਵਾਸੀ, ਸਾਰੇ ਮੁਹੱਲਾ ਨਿਵਾਸੀ ਰਲ ਕੇ ਉੱਥੇ ਧਰਨਾ ਲਗਾਵਾਂਗੇ।
ਸੋ ਇਲਾਕਾ ਨਿਵਾਸੀਆਂ ਵੱਲੋਂ ਗਲਾਡਾ ਦੇ ਉੱਪਰ ਇਹ ਆਰੋਪ ਲਗਾਇਆ ਜਾ ਰਿਹਾ ਹੈ ਕਿ ਸਰਕਾਰ ਦੁਆਰਾ ਪ੍ਰਸਤਾਵਿਤ ਜੋ ਇਹ ਪ੍ਰੋਜੈਕਟ ਹੈ, ਉਹ ਕਿਸੇ ਨਾ ਕਿਸੇ ਕਾਰਨ ਕਰਕੇ ਜਾਂ ਦਬਾਅ ਹੇਠ ਇਹ ਜੋ ਪ੍ਰੋਜੈਕਟ ਦਾ ਜੋ ਦੱਖਣੀ ਬਾਈਪਾਸ ਦਾ ਏਰੀਆ ਹੈ, ਇਹਨੂੰ ਕਿਸੇ ਠੋ ਕਿਸੇ ਪ੍ਰੈਸ਼ਰ ਦੇ ਅੰਡਰ ਇਹਨੂੰ ਰੁਕਵਾਇਆ ਜਾ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਇਸ ਇਲਾਕੇ ਦੇ ਹੋਰ ਮੋਹਤਬਾਰ ਬੰਦੇ ਹੈਗੇ ਨੇ ਜੀ, ਮਿੱਠਨ ਸਿੰਘ ਜੀ। ਸਤਿ ਸ਼੍ਰੀ ਅਕਾਲ ਮਿੱਠਨ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਜੇ ਜਿਹੜਾ ਤੁਸੀਂ ਇਹ ਰਾਹ ਦੇਖ ਰਹੇ ਆ ਨਾ ਜੀ, ਇਹ ਕੂੜੇ ਦਾ ਨਹੀਂ ਵੀ ਇੱਥੇ ਡੈੱਡ ਬੋਡੀਆਂ ਦਾ ਵੀ ਆਪਾਂ ਕਹਿ ਸਕਦੇ, ਕਿਉਂਕਿ ਜਿਹੜੇ ਪਿੱਛੇ ਜੇ ਕਈ ਇੱਥੇ ਇਦਾਂ ਦੀਆਂ ਡੈਥ ਹੋਈਆਂ ਨੇ ਜਿਹੜੀਆਂ ਚਿੱਟੇ ਦੇ ਕਾਰਨ ਮੁੰਡੇ, ਨੌਜਵਾਨ ਮੁੰਡੇ ਮਰੇ ਨੇ।
ਮਿੱਠਨ ਸਿੰਘ ਜੀ,
ਤੇ ਆ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ, ਇੱਥੋਂ ਤੁਸੀਂ ਦੋ ਕਿਲੋਮੀਟਰ ਜਾਓਗੇ, ਫਾਟਕ ਤੋਂ ਪਰਲੇ ਪਾਸੇ ਰੋਡ ਚਾਲੂ ਆ, ਤੇ ਜੇ ਇੱਧਰ ਕ੍ਰਾਸ ਕਰੋਗੇ ਇਹ ਰੋਡ ਬੰਦ ਆ। ਤੇ ਉਧਰਲੇ ਲੋਕ ਤਾਂ ਸੁੱਖ ਮਾਣ ਰਹੇ ਨੇ, ਪਰ ਇੱਧਰਲੇ ਲੋਕ ਬਿਮਾਰੀਆਂ ਨਾਲ ਜੂਝ ਰਹੇ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਡੈੱਡ ਬੋਡੀਆਂ ਦਾ ਰੋਡ, ਇਹ ਖਾਲੀ ਹੋਣ ਦੇ ਕਾਰਨ ਨਾ ਤਾਂ ਸਾਡੀਆਂ ਧੀਆਂ, ਨਾ ਭੈਣਾਂ, ਨਾ ਮਾਵਾਂ, ਤੇ ਇੱਥੇ ਛੋਟੀਆਂ-ਛੋਟੀਆਂ ਬੱਚੀਆਂ ਸਕੂਲ ਨੂੰ ਜਾਂਦੀਆਂ ਨੇ। ਇਹ ਰੋਡ ਸੁੰਨਾ ਹੋਣ ਦੇ ਕਾਰਨ ਇਦਾਂ ਦੇ ਕਈ ਹਾਦਸੇ ਵਾਪਰਨੇ ਪੈਂਦੇ ਆ ਤੇ ਘਰਦਿਆਂ ਨੂੰ ਵੀ ਬੱਚਿਆਂ ਨੂੰ ਭੇਜਣਾ ਬਹੁਤ ਦਿੱਕਤ ਹੁੰਦੀ ਆ, ਪਰ ਸਰਕਾਰ ਨਹੀਂ ਸੁਣ ਰਹੀ।
ਕੀ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਕੋਈ ਆਪਣੇ ਵੱਲੋਂ ਸ਼ਿਕਾਇਤ ਦਿੱਤੀ ਹੈ?
ਸਾਡੇ ਸਾਬਕਾ ਸਰਪੰਚ ਨੇ ਜੁਝਾਰ ਜੀ, ਉਹ ਬਹੁਤ ਲੰਮੇ ਸਮਿਆਂ ਤੋਂ ਇਸ ਚੀਜ਼ ਦੀਆਂ ਮੰਗ ਦੇ ਵਿੱਚ ਬੈਠੇ ਨੇ, ਪਰ ਉਹ ਸਰਕਾਰਾਂ ਸੁੱਤੀਆਂ ਪਈਆਂ ਨੇ।
ਤੇ ਜਗਾਉਣ ਦੇ ਲਈ ਅੱਜ ਮਹੱਲਾ ਵਾਸੀ ਬੈਠੇ, ਤੇ ਜੇ ਆਉਣ ਵਾਲੇ ਟਾਈਮ 'ਚ ਕੋਈ ਵੱਡਾ ਪ੍ਰਦਰਸ਼ਨ ਕਰਨਾ ਪਿਆ, ਉਹਦੇ ਵਿੱਚ ਸਾਰੇ ਰਲ ਮਿਲ ਕੇ ਵੱਡਾ, ਬਹੁਤ ਵੱਡਾ ਪ੍ਰਦਰਸ਼ਨ ਕਰਨਗੇ, ਜਿਹਦੇ ਵਿੱਚ ਕੋਈ ਵੀ ਲੰਘਦਾ ਵੜਦਾ ਕੂੜਾ ਸਿੱਟ ਜਾਂਦਾ ਤੇ ਲੁਕ ਲੁੱਕ ਕੇ ਇੱਥੇ ਚਿੱਟਾ ਲੱਗਦਾ ਪਿਆ, ਤੇ ਸ਼ਰੇਆਮ ਹੀ ਜੇ ਕੱਲੀ ਧੀ ਭੈਣ ਜਾਂਦੀ ਆ ਤਾਂ ਇੱਥੇ ਗਲਤ ਹਰਕਤਾਂ ਹੁੰਦੀਆਂ ਨੇ, ਤਾਂ ਲੋਕ ਬਹੁਤ ਦੁਖੀ ਨੇ ਜੀ।
ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੈਂ ਅ, ਗੁਰੂ ਨਾਨਕ ਨਗਰ ਪਿੰਡ ਗਿੱਲ ਦੀ ਵਾਸੀ ਹਾਂ। ਇਹ ਜੋ ਸਾਡੇ ਅ, ਪਿੰਡ ਦੇ ਵਿੱਚ ਰੋਡ ਜਾ ਰਹੀ ਹੈ ਸੂਆ ਰੋਡ ਤੇ, ਅਸੀਂ ਇਸ ਤੋਂ ਬਹੁਤ ਪਰੇਸ਼ਾਨ ਹਾਂ। ਇੱਥੇ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਬਾਈ ਸਾਲਾਂ ਤੋਂ ਅਸੀਂ ਇਹੀ ਬਹੁਤ ਮਤਲਬ ਮੁਸ਼ਕਲਾਂ ਝੱਲ ਰਹੇ ਹਾਂ। ਅ, ਇਹਦੇ ਵਿੱਚ ਨਾ ਤਾਂ ਕੋਈ ਇਹ ਰੋਡ ਬਣਾ ਰਹੇ ਹੈਗੇ ਨੇ, ਜੋ ਜਦੋਂ ਅਸੀਂ ਕਿਤੇ ਲੰਘਦੇ ਹਾਂ ਜਾਂ ਕਿਵੇਂ ਇੱਥੇ ਨਸ਼ੇੜੀ ਬੈਠੇ ਹੁੰਦੇ ਨੇ, ਸਾਨੂੰ ਲੰਘਣਾ ਵੀ ਬਹੁਤ ਔਖਾ ਹੈਗਾ। ਸਾਡੇ ਕੁੜੀਆਂ ਦਾ ਸਕੂਲ ਨੇੜੇ ਹੈਗਾ, ਉਹਨਾਂ ਨੂੰ ਵੀ ਬਹੁਤ ਅ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨਾ ਪੇਰੈਂਟਸ ਵੀ ਨਹੀਂ ਆ ਸਕਦੇ ਹੈਗੇ ਕਈ ਵਾਰੀ ਬੱਚਿਆਂ ਨੂੰ ਲੈਣ ਵਾਸਤੇ। ਇਸ ਕਰਕੇ ਇਹ ਅਸੀਂ ਗਲਾਡਾ ਨੂੰ, ਪੰਜਾਬ ਮੌਜੂਦਾ ਸਰਕਾਰ ਨੂੰ ਅਸੀਂ ਬੇਨਤੀ ਕਰਦੇ, ਅਪੀਲ ਕਰਦੇ ਹੈਗੇ ਹਾਂ, ਅ, ਇਹਨੂੰ ਜਲਦੀ ਤੋਂ ਜਲਦੀ ਇੱਧਰ ਧਿਆਨ ਦਿੱਤਾ ਜਾਵੇ ਜਾਂ ਇਹਨੂੰ ਬਣਾਇਆ ਜਾਵੇ ਜਾਂ ਇੱਥੋਂ ਕੂੜਾ ਕਰਕਟ ਹੈਗਾ ਇਹ ਚੱਕਿਆ ਜਾਵੇ ਕਿਸੇ ਤਰੀਕੇ ਦੇ ਨਾਲ। ਅ, ਨਹੀਂ ਅਸੀਂ ਪੰਜ ਸੱਤ ਦਿਨ ਇਹਦਾ ਇਹ ਨਾ ਮੁਆਵਜ਼ਾ ਲਿਆ ਤਾਂ ਅਸੀਂ ਅ, ਗਲਾਡਾ ਦੇ ਅੱਗੇ ਆ ਕੇ ਧਰਨਾ ਲਗਾਵਾਂਗੇ।
ਹਰਦੀਪ ਸਿੰਘ ਮਾਲਾ ਮੇਰਾ ਨਾਮ ਆ, ਗੁਰੂ ਨਾਨਕ ਨਗਰ ਗਿੱਲ ਦੀ ਸਾਡੀ ਪੰਚਾਇਤ ਆ। ਮੈਂ ਮੀਡੀਆ ਰਾਹੀਂ ਬੇਨਤੀ ਕਰਦਾ ਵਾਂ, ਜਿਹੜੇ ਸਾਡੇ ਮਹੱਲੇ ਦੇ ਆਹ ਗਲਾਡਿਆਂ ਦੇ ਵਿੱਚ ਅਸੀਂ ਖੜੇ ਆ ਰੋਡ ਦੇ ਉੱਪਰ, ਜਿਹੜੀ ਇਸ ਟਾਈਮ ਬਹੁਤ ਗੰਦਗੀ ਆ, ਬਹੁਤ ਬੁਰਾ ਹਾਲ ਆ। ਇਹ ਸਾਡੀ ਸਰਕਾਰ ਨੇ, ਪ੍ਰਸ਼ਾਸਨ ਨੇ ਕੋਈ ਵੀ ਅੱਜ ਤੱਕ ਗੱਲ ਨਹੀਂ ਸੁਣੀ, ਕੋਈ ਇੱਥੇ ਸਾਡਾ ਮਸਲਾ ਨਹੀਂ ਹੱਲ ਹੋਇਆ। ਇੱਥੇ ਬਹੁਤ ਬੁਰਾ ਹਾਲ ਆ, ਧੀਆਂ ਭੈਣਾਂ ਲੰਘਦੀਆਂ ਵਾ, ਗੰਦੀ ਸਮੈਲ ਆਉਂਦੀ ਹੈ ਇੱਥੇ, ਗਾਵਾਂ ਮੱਝਾਂ ਮਾਰ ਕੇ ਲੋਕੀ ਸਿੱਟ ਜਾਂਦੇ ਆ, ਲੋਕੀ ਨਸ਼ਾ ਵੀ ਇੱਥੇ ਵਗੈਰਾ ਕਰਦੇ ਆ। ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਹੱਥ ਜੋੜ ਕੇ ਵੀ ਸਾਡਾ ਇਸ ਗਲਾਡਾ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਸਾਡਾ ਇਹ ਜਿਹੜਾ ਬਾਈਪਾਸ ਰੋਡ ਆ, ਇਹ ਜਲਦੀ ਤੋਂ ਜਲਦੀ ਬਣਾਇਆ ਜਾਵੇ। ਸਾਡੀ ਬਹੁਤ ਵੱਡੀ ਇਹ ਸਮੱਸਿਆ ਵਾ, ਇਹ ਸਮੱਸਿਆ ਦਾ ਹੱਲ ਕੀਤਾ ਜਾਵੇ। ਮੈਂ ਮੀਡੀਆ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਹਾਂ। ਗਲਾਡਾ ਪ੍ਰਸ਼ਾਸਨ ਮੁਰਦਾਬਾਦ, ਗਲਾਡਾ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਗਲਾਡਾ ਸਰਕਾਰ।